ਪੰਜਾਬ ਤੇ ਡੀਆਈਜੀ ਲੁਧਿਆਣਾ ਰੇਂਜ ਦੇ ਦਿਸ਼ਾ ਨਿਰਦੇਸ਼ਾ ਹੇਠ ਅਪਰਾਧ ਤੇ ਅਪਰਾਧ ਨੂੰ ਰੋਕਣ ਦੀ ਕਾਰਵਾਈ ਖੰਨਾ ਜ਼ਿਲ੍ਹੇ ਵਿੱਚ ਚੱਲਦੀ ਰਹਿੰਦੀ ਹੈ ਆਹੀ ਮੁਹਿੰਮ ਦੇ ਅੰਦਰ ਇੱਕ ਖੰਨਾ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ ਜਿਦੇ ਵਿੱਚ ਡੇਟਾ 500 ਗ੍ਰਾਮ ਆਈਸ ਜੋ ਮੈਥ ਐਂਫਟਾਮੀਨ ਹੁੰਦਾ ਹੈ ਡਰੱਗ ਤੇ ਉਹਦੇ ਨਾਲ 165 ਗ੍ਰਾਮ ਟੋਟਲ ਹੈਰੋਇਨ ਬਰਾਮਦ ਹੋਈ ਆ ਆ ਜਿਹਦੇ ਰਿਕਵਰੀ ਦੀ ਪੂਰੀ ਸ਼ੁਰੂਆਤ ਹੋਈ ਸੀਗੀ ਇੱਕ ਦਰਾਹਾਂ ਪੁਲਿਸ ਵੱਲੋਂ ਨਾਕਾ ਲਾਇਆ ਗਿਆ ਸੀਗਾ ਆ ਜਿਹਦੇ ਜਿਸ ਨਾਕੇ ਤੇ ਉੱਪਰ ਅਭੀਸ਼ੇਕ ਉਰਫ ਅਭੀ ਤੇ ਉਹਦੇ ਨਾਲ ਇੱਕ ਨਵਦੀਪ ਸਿੰਘ ਉਰਫ ਨਵੀ ਆ ਇਹਨਾਂ ਨੂੰ ਜਦੋਂ ਰੋਕ ਕੇ ਇਹਨਾਂ ਦੀ ਤਲਾਸ਼ੀਂਰ ਲਈਤੀ ਗਈ ਇਹਨਾਂ ਦੇ ਕੋਲੋਂ 15 ਗ੍ਰਾਮ ਹਿਰੋਇਨ ਰਿਕਵਰ ਹੋਈ ਆ ਜਦੋਂ ਪੁਲਿਸ ਇਹਨਾਂ ਦੀ ਪੁੱਛਗਿੱਛ ਕੀਤੀ ਤੇ ਪਤਾ ਲੱਗਿਆ ਕਿ ਇਹਨਾਂ ਨੂੰ ਇੱਕ ਧਰਮਵੀਰ ਉਸ ਕੰਟੀਗੂਜਰ ਨਾਦਰ ਪਰਸਨ ਉਹ ਇਹਨਾਂ ਨੂੰ ਡਰਗਸ ਸਪਲਾਈ ਕਰਦਾ ਹੈਗਾ ਤੇ ਇਹਦੇ ਨਾਲ ਨਾਲ ਦੋ ਹੋਰ ਪਰਸਨ ਇੱਕ ਹੈਗਾ ਹਰਮਨ ਤੇ ਇੱਕ ਹੈਗਾ ਫਿਰੋਜ਼ਪੁਰ ਦਾ ਫਿਰੋਜ਼ਪੁਰ ਦਾ 모히트 ਨਾ 모히ਤ ਹਾ 모히ਤ ਵਾਸੀ ਫਿਰੋਜ਼ਪੁਰ ਤੇ ਆ ਹੋਰ ਦੋ ਹੋਰ ਪਰਸਨ ਜਿਨ੍ਹਾਂ ਨੂੰ ਨੋਮਿਨੇਟ ਕੀਤਾ ਗਿਆ ਸੀਗਾ ਤੇ ਇਹਨਾਂ ਦੀ ਪਾਲ ਪੁਲਿਸ ਵੱਲੋਂ ਕੀਤੀ ਜਾ ਰਹੀ ਸੀ ਤੇ ਫਿਰ ਤਰਮਵੀਰ ਔਰ ਹਰਮਨ ਇਹਨਾਂ ਨੂੰ ਫਿਰ 500 ਗ੍ਰਾਮ ਆਈਸ ਇੱਕ ਹੋਰ 150 ਗ੍ਰਾਮ ਹਿਰੋਇਨ ਦੇ ਨਾਲ ਫੜਿਆ ਗਿਆ ਤੇ ਇਹਦੇ ਨਾਲ-ਨਾਲ ਜੋ ਕ੍ਰਾਈਮ ਦੌਰਾਨ ਵੜਤੀ ਗਈ ਇੱਕ ਵਰਨਾ ਗੱਡੀ ਸੀਗੀ ਉਹ ਤੇ ਇਹਦੇ ਨਾਲ ਇੱਕ ਮੋਟਰਸਾਈਕਲ ਵੀ ਇਹਨਾਂ ਦੇ ਕੋਲੋਂ ਬਰਾਮਦ ਕੀਤੀ ਗਈ ਜਿਸ ਤੇ ਅਸੀਂ ਦੇ ਫਰੋਧਪੁਰ ਲਿੰਕ ਜੁੜੇ ਨੇ ਜੀ ਬਾਰਡਰ ਏਰੀਆ ਵੀ ਹੋ ਸਕਦਾ ਕੋਈ ਬਾਰਡਰ ਪਾਰ ਲਿੰਕ ਵੀ ਸਾਹਮਣੇ ਆਇਆ ਜੀ ਹੋ ਸਕਦਾ ਹੈਗਾ ਕਿਉਂਕਿ ਫਿਰੋਜ਼ਪੁਰ ਵਾਲਾ ਜੋ ਮੁਹਿਤ ਹੈ ਉਹ ਹਜੇ ਹਿਰਾਸਤ ਨਹੀਂ ਆਏਗਾ ਉਹ ਦੀ ਪਾਲ ਜਾਰੀ ਹੈ ਇਹਦੇ ਨਾਲ ਨਾਲ ਜੋ ਧਰਮਵੀਰ ਉਰਫ ਬੰਦੀ ਗੁਜਰ ਇਹਦੇ ਉੱਪਰ ਪੁਰਾਣੇ ਹੋਰ ਚਾਰ ਹੋਰ ਮੁਕਦਮੇ ਸੀਗੇ ਇਹਨੂੰ ਲਾ ਕੇ ਪੰਜ ਮੁਕਦਮੇ ਹੈ ਤੇ ਜੋ ਸਾਡੀ ਹੁਣ ਤੱਕ ਇਹ ਪੁੱਛਕਿਛ ਤੋਂ ਪਤਾ ਲੱਗਿਆ ਹੈਗਾ ਕਿ ਆਹ ਏਰੀਆ ਦੇ ਵਿੱਚ ਸਪੈਸ਼ਲੀ ਦੁਰਾਹਾਂ ਔਰ ਦੁਰਾਹਾਂ ਦੇ ਆਲੇ ਦੁਆਲੇ ਔਰ ਇਨਕਲੂਡਿੰਗ ਕੁਝ ਪਾਰਟ ਆਫ ਲੁਧਿਆਣਾ ਉਥੇ ਤੱਕ ਡਰੱਗ ਦਾ ਮੇਜਰ ਸਪਲਾਈਅਰ ਹੈਗਾ ਤੇ ਹੁਣ ਇਹਦਾ ਜੋ ਫੋਨ ਹੈਗਾ ਉਹਦੀ ਟੈਕਨੀਕਲ ਪੂਰੀ ਕੇ ਪੂਰੀ ਜਾਂਚ ਕਰਕੇ ਫੋਰੈਂਸਿਕ ਅਨਾਲਿਸਿਸ ਕਰਕੇ ਉਹ ਉਹ ਫੋਨ ਤੋਂ ਵੀ ਸਾਨੂੰ ਲੱਗਦਾ ਹੈਗਾ ਕਿ ਹੋਰ ਵੀ ਅੱਗੇ ਖੁਲਾਸੇ ਵੀ ਹੋ ਸਕਦੇ ਤੇ ਜਿਹਨੂੰ ਜਿਹਨੂੰ ਸਪਲਾਈ ਕਰਦਾ ਹੈਗਾ ਔਰ ਜੋ ਇਹਦੇ ਛੋਟੇ ਪੈਡਲਰ ਹੈ ਜੋ ਇਹਦੇ ਥੱਲੇ ਕੰਮ ਕਰਦੇ ਉਹਨਾਂ ਦਾ ਵੀ ਪਤਾ ਲੱਗ ਸਕਦਾ ਹੈ ਕਿ ਤੇ ਅੱਗੇ ਉਹਨਾਂ ਦੇ ਉੱਪਰ ਵੀ ਕਾਰਵਾਈ ਕੀਤੀ ਜਾਏਗੀ ਮੈਡਮ ਦਰਾਹ ਏਰੀਆ ਜਿਹਦੇ ਚਲੀਕ ਪਤਾ ਕਿੰਨੇ ਕਿੰਨਾ ਕਿੰਨਾ ਲਿੰਕ ਸੀ ਇਹ ਮੰਜਾ ਆ ایریا ਦੇ ਵਿੱਚ ਹੋਰ ਮੈਂ کہہ ਰਹੀ ਹੂੰ ਕਿ ਇਹਦੇ ਫੋਨ ਤੋਂ ਸਾਨੂੰ ਪਤਾ ਲੱਗ ਸਕਦਾ ਹੈਗਾ ਆ ਜੋ ਇਹਦੇ ਫੋਨ 'ਚ ਜੋ ਸਰਸਰੀ ਜੋ ਸੀ ਚੈੱਕ ਕੀਤਾ ਸੀਗਾ ਕਿ ਆ ایریا 'ਚ ਕਾਫੀ ਜ਼ਿਆਦਾ ਲੋਕਾਂ ਨੂੰ ਸਪਲਾਈ ਕਰਦਾ ਹੈਗਾ ਤੇ ਪੈਡਲਰਸ ਵਗੈਰਾ ਦੀ ਜਾਣਕਾਰੀ ਹੋਏ ਉਹ ਫ੍ਰੈਂਸਿਕ ਅਨਾਲਿਸਿਸ ਦੀ ਰਿਪੋਰਟ ਆ ਜਾਏਗੀ ਉਹਦੇ ਥਰੂ ਸਾਨੂੰ ਕਾਫੀ ਕੁਝ ਪਤਾ ਲੱਗ ਜਾਏਗਾ ਫਿਰ ਅੱਗੇ ਆ ਅੱਗੇ ਵੀ ਜੋ ਕੜੀ ਨਾਲ ਕੜੀ ਜੁੜਦੇ ਵਿੱਚ ਉਹ ਵੀ ਅੱਗੇ ਔਰ ਇਨਵੈਸਟੀਗੇਸ਼ਨ ਜੋ ਜੋ ਚੀਜ਼ ਆਦੀ ਰਹੇਗੀ ਉਹਦੇ ਉੱਤੇ ਪ੍ਰੈਕਸ਼ਨ ਨਸੀਖ ਆਮ ਸਾਰਿਆਂ ਦੀ ਕਿੰਨੀ ਕੇਸ ਜੈਣਾ ਦੇ ਜਿਹੜਾ ਪ੍ਰਸ਼ਨ ਹੈ ਆ ਇਹਨਾਂ ਦੀ 25 ਤੋਂ ਲੈ ਕੇ 35 ਤੱਕ ਦੀ ਉਮਰ ਦੇ ਸਾਰੇ ਕਿਸੇ ਨੌਜਵਾਨ ਹੀ ਮੁੰਡੇ ਨੇ ਤੇ ਜੋ 30% ਹੈ ਅਭਿਸ਼ੇਕ ਨਵਦੀਪ ਤੇ ਉਹਦੇ ਉੱਪਰ ਪਹਿਲਾਂ ਦਾ ਕੋਈ ਮੁਕਦਮਾ ਨਹੀਂ ਹੈ ਬਟ ਓਬਵੀਸੀ ਭਾਲ ਕਰ ਰਹੇ ਕਿ ਹੋ ਸਕਦਾ ਕਿ ਇਨਾਂ ਨੇ ਡਰਗਸ ਸਪਲਾਈ ਕੀਤਾ ਹੋਏ ਤੇ ਹਜੇ ਤੱਕ ਹੀ ਫੜੇ ਨਹੀਂ ਗਏ ਉਹ ਨੋਮੀਨੇਟ ਨਹੀਂ ਕਿਤੇ ਗਏ ਜਾਂ ਫਿਰ ਅਨਨੋਨ ਕੋਈ ਐਫਆਈਆਰ ਨਹੀਂ ਹੋ ਜਿਹਦੇ ਵਿੱਚ ਇਨਾਂ ਦੀ ਸੰਬੰਧਿਤ ਹੋਏ ਤੇ ਉਹ ਵੀ ਅਸੀਂ ਵੈਰੀਫਾਈ ਕਰਕੇ ਫਿਰ ਕਨਸਰਨ ਪੁਲਿਸ ਸਟੇਸ਼ਨ ਨੂੰ ਵੀ ਅੱਗੇ ਫਿਰ ਇਤਲਾ ਦੇ ਦਿੰਦੇ ਹਾਂ ਕੰਟੀਨਲ ਕੰਟੈਕਟ ਇੰ ਦਾ ਕਿੱਦਾਂ ਮੇਰੀ ਤਰ੍ਹਾਂ ਹੈ ਅ ਬਲਤਿ ਕਿਉਂਕਿ ਉਹੀ ਕਿ ਸਪਲਾਈ ਕਰਦਾ ਹੈਗਾ ਇਨਾਂ ਨੇ ਪੁੱਛ ਕਿਸ ਦੇ ਵਿੱਚ ਹੀ ਦੱਸਿਆ ਸੀਗਾ ਜੋ ਇਨੀਸ਼ੀਅਲੀ ਅਭਿਸ਼ੇਕ ਔਰ ਨਦੀਪ ਫੜੇ ਗਏ ਸੀਗੇ ਉਨਾ ਨੇ ਹੀ ਦੱਸਿਆ ਸੀਗਾ ਕਿ ਅਸੀਂ ਬੰਟੀ ਗੁਜਰ ਤੋਂ ਲੈ ਕੇ ਆਂਦੇ ਤੇ ਉਹ ਪਸੰਦ ਨੂੰ ਫਿਰ ਅਸੀਂ ਕਿਉਂਕਿ ਆ ਜੋ ਐਫ ਆਰ ਹੈਗੀ ਉਹ 13 ਸਤੰਬਰ ਦੀ ਹੈ ਤੇ ਹੁਣ ਇਹਨੂੰ ਪਰਸੋਂ ਫੜਿਆ ਗਿਆ ਹੈਗਾ ਤੇ ਮੋਹਿਤ ਜਿਹੜਾ ਪ੍ਰਾਰਥੀ ਉਹ ਵੀ ਲੱਗਿਆ ਪੀਸ ਲਾਕ ਲੱਗਿਆ ਹੁਣ ਤੱਕ ਨਹੀਂ ਅਜੇ ਤੱਕ ਨਹੀਂ ਫਿਰ ਵੀ ਅਸੀਂ ਉਹਦੇ ਪਾਲ ਕਰ ਰਹੇ ਹਾਂ ਤੇ ਟੈਕਨੀਕਲੀ ਮੈਨੂੰ ਲੱਗਦਾ ਹੈਗਾ ਕਿ ਉਦੀ ਸਾਨੂੰ ਫਿਰ ਕਾਕੇ ਪਤਾ ਲੱਗ ਸਕਦਾ ਕਿ ਤੇ ਅਸੀਂ ਉਹਨੂੰ ਵੀ ਫਿਰ ਜਲਦੀ ਭਰ ਪੰਟੀ ਜਿਹੜਾ ਪੰਨ ਕਰ ਚੱਕਾ ਜਾਂ ਜਮਾਨਤ ਦੇ ਸੀਗਾ ਜਾਂ ਫਿਰ ਪਾਰੋਲ ਤੇ ਜਾਂ ਫਿਰ ਪੀਓਸੀ ਦਾ ਜੀ ਨੀਅਤਨ ਜਮਾਨਤ ਤੇ ਹੀ ਭਾਰ ਹੋਣਾ ਹੈਗਾ ਸਜ਼ਾ ਤਾਂ ਕੋਈ ਵੀ ਨਹੀਂ ਹੋਈ ਹੈ ਸਾਰੇ ਕੇ ਸਾਰੇ 2022 21 ਤੋਂ ਬਾਅਦ ਦੇ ਹੀ ਮੁਕਦਮੇ ਹੈ ਤੇ ਕਨਵੈਕਸ਼ਨ ਕਿਦੇ ਵਿੱਚ ਵੀ ਨਹੀਂ ਸਾਰੇ ਕਿਸੇ ਅੰਦਰ ਟਰਾਈ ਕਰਦੇ ਜਿਸ ਤਰ੍ਹਾਂ ਉਸ ਦੀ ਵਰਕਿੰਗ ਤਕਨੀਕੋਂ ਦੇ 15 ਗ੍ਰਾਮ ਹੈਰੋਇਨ ਦੀ ਕਬਿਕ ਤਬਾਹ ਹੈਟੀ ਰਿਕਵਰੀ ਬਹੁਤ ਵਧੀਆ ਪੁਲਿਸ ਦੀ ਤਾਂ ਮੈਂ ਇਨੀਸ਼ੀਅਲੀ ਕਿਹਾ ਕਿ ਪੁਲਿਸ ਦੀ ਵੱਡੀ ਕਾਮਯਾਬੀ ਹੈਗੀ ਤੇ 165 ਗ੍ਰਾਮ ਹੈਰੋਇਨ ਤੇ ਨਾਲ ਨਾਲ ਜੋ ਮੈਥ ਐਂਫੈਟਾਮੀਨ ਹੈ ਉਹ ਕੈਮੀਕਲ ਡਰਗ ਹੈਗਾ ਤੇ ਉਹ ਦੀ ਸਪਲਾਈ ਚੇਨ ਨੂੰ ਪਤਾ ਲਗਾਣਾ ਕਾਫੀ ਇੰਪੋਰਟੈਂਟ ਹੈਗਾ ਤੇ ਆ ਪੁਲਿਸ ਦੀ ਜੋ ਰਿਕਵਰੀ ਹੈ ਬਹੁਤ ਵਧੀਆ ਤਰੀਕੇ ਨਾਲ ਐਸਐਚਓ ਦਰਾਹ ਨੇ ਬਹੁਤ ਵਧੀਆ ਕੰਮ ਕੀਤਾ ਹੈ ਤੇ ਇਹਦੇ ਨਾਲ ਨਾਲ ਫਿਰ ਜੋ ਪੂਰਾ ਸਪਲਾਈ ਚੇਨ ਹੈ ਉਹਨੂੰ ਵੀ ਅਨਰਥ ਕਰਨਾ ਉਹ ਵੀ ਇੰਪੋਰਟੈਂਟ ਚੀਜ਼ ਹੈ ਉਹ ਫੋਨ ਰਾਈ ਜੋ ਟੈਕਨੀਕਲ ਅਨਲਿਸਿਸ ਹੈ ਉਹ ਕਾਫੀ ਕੁਝ ਦੱਸ ਸਕਦਾ ਹੈ ਤੇ ਪੁਲਿਸ ਵੱਲੋਂ professionl ਤਰੀਕੇ ਨਾਲ ਤਫਤੀਸ਼ ਕਰਦੇ ਹੋਏ ਹੀ ਜੋ ਅਸੀਂ ਜੋ ਬੈਕਵਰਡ ਲਿੰਕੇਜਸ ਕਹਿੰਦੇ ਉਹਨੂੰ ਸਟੈਬਲਿਸ਼ ਕਰਕੇ ਹੀ ਇਹਨਾਂ ਨੂੰ ਨਾਮਿਨੇਟ ਕੀਤਾ ਗਿਆ ਤੇ ਇਹਨਾਂ ਨੂੰ ਫਿਰ ਫੜਿਆ ਗਿਆ ਤੇ ਅੱਗੇ ਇਹਨਾਂ ਤੇ ਕੋਈ ਰਿਪੋਰਟ ਵੀ ਕੀਤੀ ਗਈ ਥੈਂਕ ਯੂ ਥੈਂਕ ਯੂ ਥੈਂਕ ਯੂ ਕਿ ਸਭ ਜਿਹੜੀ ਕਦੀ ਦੀ ਨਿਰਗੱਪੀ ਅ ਜਿਵੇਂ ਤੁਸੀਂ ਸਾਰੇ ਜਾਣਦੇ ਹੋ ਕਿ 1 ਮਾਰਚ ਤੋਂ ਇੱਕ ਡਰਗ ਦੇ ਵਿਰੁੱਧ ਇੱਕ ਯੁੱਧ ਨਸ਼ਾ ਵਿਰੁੱਧ ਇੱਕ ਕੈਂਪੇਨ ਸ਼ੁਰੂ ਹੋ ਗਿਆ ਸੀਗਾ ਪੰਜਾਬ ਪੁਲਿਸ ਵੱਲੋਂ ਇਹਦੇ ਤਹਿਤ ਖੰਨਾ ਪੁਲਿਸ ਨੇ ਕਾਫੀ ਜ਼ਿਆਦਾ ਵਧੀਆ ਕੰਮ ਵੀ ਕੀਤਾ ਹੈਗਾ ਤੇ ਹੁਣ ਤੱਕ ਬੀਤੇ 6 ਮਹੀਨੇ ਤੋਂ ਥੋੜੇ ਜਿਹਾ ਉੱਪਰ ਜੋ ਟਾਈਮ ਹੈ ਦੇ ਵਿੱਚ 464 ਮੁਕਦਮੇ ਦਰਜ ਕੀਤੇ ਇਨ 464 ਮੁਕਦਮਿਆਂ ਦੇ ਵਿੱਚ 820% ਦੀ ਅਰੈਸਟ ਹੋਈ ਹੈ ਵੱਖਰੇ ਵੱਖਰੇ ਕੇਸਿਸ ਦੇ ਅੰਦਰ ਤੇ ਰਿਕਵਰੀ ਵੀ ਇਹਨਾਂ ਦੇ ਕੋਲੋਂ ਹੋਈ ਹੈ ਇਨ 464 ਮੁਕਦਮਿਆਂ ਦੇ ਵਿੱਚ 14 ਮੁਕਦਮੇ ਕਮਰਸ਼ੀਅਲ ਕੁਆਂਟੀਟੀ ਦੇ ਸੀਗੇ ਤੇ ਬਾਕੀ ਨਾਨ ਕਮਰਸ਼ੀਅਲ ਜਾਂ ਛੋਟੀ ਕੁਆਂਟੀਟੀ ਦੇ ਰੁਬਨਵੇਂ ਹਨ ਤੇ ਟੋਟਲ ਹੁਣ ਤੱਕ 3 ਕਿਲੋ ਤੋਂ ਵੱਧ ਹੈਰੋਇਨ ਦੀ ਰਿਕਵਰੀ ਹੋ ਚੁੱਕੀ ਹੈ ਤੇ 450 ਗ੍ਰਾਮ ਔਰ ਨਸ਼ੀਲਾ ਪਾਊਡਰ ਨਾਤੇ ਕੋਲ ਰਿਕਵਰ ਹੋ ਚੁਕਾ ਹੈ ਤਕਰੀਬਨ 12 ਕਿਲੋ ਓਪੀਅਮ ਵੱਖਰੇ ਵੱਖਰੇ ਕੇਸਸ ਦੇ ਵਿੱਚ ਰਿਕਵਰ ਹੋ ਚੁਕੀ ਹੈ ਤੇ 980 ਕਿਲੋ ਕਾਪੀ ਹਸ ਜੋ ਟੋਡਾ ਪੋਸਟ ਹੁੰਦਾ ਹੈ ਉਹ ਰਿਕਵਰ ਹੋ ਚੁਕਾ ਹੈ ਇਹਦੇ ਨਾਲ ਨਾਲ 18 ਕਿਲੋ ਤੋਂ ਉੱਪਰ ਗਾਜਾ ਵੱਖਰੇ ਵੱਖਰੇ ਕੇਸਸ ਦੇ ਵਿੱਚ ਰਿਕਵਰ ਹੋ ਚੁਕਾ ਹੈ ਤੇ ਜੋ ਅਰੈਸਟ ਹੈ ਇਹਦੇ ਨਾਲ ਨਾਲ ਖੰਨਾ ਪੁਲਿਸ ਨੇ ਜੋ ਔਰ ਕੋਰਟ ਕਲਿਨਿਕ ਤੋਂ ਜੋ ਐਡਿਕਟਸ ਹੈ ਉਹਨਾਂ ਦਾ ਜੋ ਇਲਾਜ ਸ਼ੁਰੂ ਕਰਾਇਆ ਉਹ ਵੀ ਬਹੁਤ ਵਧੀਆ ਤਰੀਕੇ ਨਾਲ ਮਤਲਬ ਆਈ ਥਿੰਕ 70-7200 ਦੇ ਤਕਰੀਬਨ ਹੁਣ ਤੱਕ ਇਹ ਫਿਗਰ ਪਹੁੰਚ ਚੁੱਕੇ ਜਿਨ੍ਹਾਂ ਨੂੰ ਪੁਲਿਸ ਦੀ ਸਹਾਇਤਾ ਨਾਲ ਜਿਨ੍ਹਾਂ ਦਾ ਇਲਾਜ ਕੋਰਟ ਕਲਿਨਿਕ ਤੇ ਤੋਂ ਸ਼ੁਰੂ ਕਰਾਇਆ ਗਿਆ ਇਹਦੇ ਨਾਲ ਨਾਲ 100 ਤੋਂ ਉੱਪਰ ਇਦਾਂ ਦੇ ਪਰਸਨ ਜਿਨ੍ਹਾਂ ਨੂੰ ਵੱਖਰੇ ਵੱਖਰੇ ਡੀਡਿਕਸ਼ਨ ਸੈਂਟਰਸ ਵਰਤੀ ਕਰਾਇਆ ਗਿਆ ਤੇ ਕੁਝ ਨੂੰ ਕੋਰਟ ਦੇ ਆਰਡਰ ਨਾਲ ਕੁਝ ਨੂੰ ਬਿਨਾਂ ਕੋਰਟ ਦੇ ਆਰਡਰ ਤੋਂ ਉਨਾ ਦੀ ਨਸ਼ਾ छुड़ाव ਕੇਂਦਰ ਦੇ ਵਿੱਚ ਕਿਰਾਏ ਗਏ ਤੇ ਪੁਲਿਸ ਆਲ ਆਊਟ ਸਟ੍ਰੈਟਜੀ ਨੂੰ ਫੋਲੋ ਕਰਦੇ ਹੋਏ ਨਸ਼ਾ ਜੋ ਯੁੱਧ ਨਸ਼ਾ ਵਿਰੋਧ ਦੇ ਅੰਦਰ ਕੰਮ ਕਰ ਰਹੀ ਹੈ ਤੇ ਖੰਨਾ ਪੁਲਿਸ ਦੀ ਕਾਰਗੁਜ਼ਾਰੀ ਬਹੁਤ ਵਧੀਆ ਇਸ ਪੂਰੀ ਮਹੀਨੇ ਵਿੱਚ ਰਹੀ ਹੈ ਠੀਕ ਹੈ ਜੀ ਲੇਕਿਨ ਮੈਡਮ ਜੀ ਹੋਰ ਗੱਲ ਹੈ ਜੀ ਜਿਸ ਤਰ੍ਹਾਂ ਕਿ ਅੱਜ ਕੱਲ ਰੋਲਾ ਪਿਆ ਹੋਵੇ ਜਿਹੜੇ ਪ੍ਰਵਾਸੀ ਆਪਣੇ ਪੰਜਾਬ ਚ ਰਹਿ ਰਹੇ ਨੇ ਉਹ ਕੋਈ ਨਾ ਕੋਈ ਕ੍ਰਾਈਮ ਕਰਕੇ ਉਰੇ ਆ ਗਏ ਆ ਤੇ ਆਧਾਰ ਕਾਰਡ ਗਲਤ ਬਣਾ ਕੇ ਉਰੇ ਪੰਜਾਬ ਦਾ ਐਡਰੈਸ ਬਣਾ ਕੇ ਰਹਿਣਾ ਸ਼ੁਰੂ ਕਰ ਗਏ ਕਿਸ ਤਰ੍ਹਾਂ ਵੀ ਕੋਈ ਇਨਵੈਸਟੀਗੇਸ਼ਨ ਕਰ ਰਹੀ ਹੈ ਪੁਲਿਸ ਅ ਹਜੇ ਤੱਕ ਇਦਾਂ ਦਾ ਕੋਈ ਮੋ ਨਹੀਂ ਹੈ ਬਟ ਮੈਂ ਤੁਹਾਡੇ ਮਾਧਿਅਮ ਰਾਹੀਂ ਦੋ ਚੀਜ਼ ਕਹਿਣਾ ਚਾਹੁੰਦੀ ਹੂੰ ਇੱਕ ਹੈਗਾ ਕਿ ਜੋ ਜੋ ਟੈਨੈਂਟ ਹੁੰਦੇ ਜੋ ਕਿਰਾਏਦਾਰ ਹੁੰਦੇ ਉਹਨਾਂ ਦੀ ਵੈਰੀਫਿਕੇਸ਼ਨ ਜਿਹੜਾ ਮਕਾਨ ਮਾਲਿਕ ਹੁੰਦਾ ਉਹਦੀ ਇੱਕ ਲੀਗਲ ਰਿਸਪੌਂਸਿਬਿਲਟੀ ਹੁੰਦੀ ਹੈ ਤੇ ਪੁਲਿਸ ਨੂੰ ਦੱਸਣਾ ਤੇ ਪੁਲਿਸ ਉਹਦੀ ਫਿਰ ਵੈਰੀਫਿਕੇਸ਼ਨ ਕਰਦੀ ਹੈ ਤੇ ਸਾਰੇ ਹੀ ਪਰਸਨ ਦੀ ਵੈਰੀਫਿਕੇਸ਼ਨ ਕੋਈ ਵੀ ਟੈਨੈਂਟ ਹੋ ਗਿਆ ਉਦੀ ਜ਼ਰੂਰੀ ਹੈਗੀ ਕੰਪਲਸਰੀ ਪਾਰਟ ਹੁੰਦਾ ਹੈਗਾ ਤੇ ਉਦੀ ਇਹ ਇੱਕ ਜੋ ਪੁਲਿਸ ਵੈਰੀਫਿਕੇਸ਼ਨ ਕਰਾਈ ਜਾਏ ਅਮਰੇ ਸਾਨੂੰ ਇਤਲਾ ਦਿੱਤੀ ਜੇ ਪੁਲਿਸ ਵੈਰੀਫਿਕੇਸ਼ਨ ਕਰੀ ਗਈ ਤੇ ਦੂਜੀ ਚੀਜ਼ ਹੈਗੀ ਜੋ ਤੁਸੀਂ ਕਹਿ ਰਹੇ ਹੋ ਦੇਖਿਏ ਇੰਡੀਆ ਪੂਰਾ ਦਾ ਪੂਰਾ ਇੱਕ ਦੇਸ਼ ਹੈਗਾ ਤੇ ਹਰ ਕੋਈ ਪਰਸਨਲ ਫੰਡamentals ਰਾਈਟ ਹੈ ਕਿਤੇ ਵੀ ਜਾ ਕੇ ਆਪਣੇ ਰਾਈਟ ਟੂ professions ਹੁੰਦਾ ਹੈਗਾ ਆਰਟੀਕਲ 19 ਦੇ ਅੰਦਰ ਉਹਨੂੰ ਕਰ ਸਕਦਾ ਹੈਗਾ ਤੇ ਕੋਈ ਇਦਾਂ ਦਾ ਆਊਟਸਾਈਡਰ ਵਰਸਸ ਇਨਸਾਈਡਰ ਕੁਝ ਇਸ਼ੂ ਨਹੀਂ ਅੱਖਾਂ ਦੇ ਵਿੱਚ ਨਹੀਂ ਇਹ ਨਹੀਂ ਹੋਣਾ ਚਾਹੀਦਾ ਹੈਗਾ ਬਾਕੀ ਵੈਰੀਫਿਕੇਸ਼ਨ ਹਰ ਕਿਸੇ ਦੀ ਜ਼ਰੂਰੀ ਹੈਗੀ ਤੇ ਉਹ ਮਕਾਨ ਮਾਲਿਕਾ ਨੂੰ ਮੈਂ ਤੁਹਾਡੇ ਮਾਧਿਮ ਰਾਹੀਂ ਫਿਰ ਤੋਂ ਮੈਸੇਜ ਵੀ ਦੇਣਾ ਚਾਹਦੀ ਹੂੰ ਤੇ ਉਹਨਾਂ ਨੂੰ ਆਪਣੇ ਰਿਸਪੌਂਸਿਬਿਲਟੀ ਬਾਰੇ ਮਤਲਬ ਵੇਅਰ ਵੀ ਕਰਨਾ ਚਾਹਦੀ ਹੂੰ ਸਾਨੂੰ ਦੱਸਣ ਕਿਸੇ ਵੀ ਟੈਨੈਂਟ ਨੂੰ ਰੱਖਣ ਤੋਂ ਪਹਿਲਾਂ ਸਾਨੂੰ ਇਤਲਾਹ ਦਿਓ ਤਾਂ ਕਿ ਇਸ ਦੀ ਪੁਲਿਸ ਵੈਰੀਫਿਕੇਸ਼ਨ ਕਰੇ ਤਾਂ ਕਿ ਉਹਦਾ ਜੋ ਕ੍ਰਿਮੀਨਲ ਐਂਟੀਸੀਡੈਂਟ ਹੈ ਕੁਝ ਕ੍ਰਿਮੀਨਲ ਰਿਕਾਰਡ ਹੈਗਾ ਜਾਂ ਕ੍ਰਾਈਮ ਕੁਝ ਕਰਕੇ ਪਜਿਆ ਤਾਂ ਉਹਦੇ ਉੱਪਰ ਸੇ ਅਕੋਰਡਿੰਗ ਰਿਐਕਸ਼ਨ ਹੋ ਸਕਦਾ ਹੈ ਥੈਂਕ ਯੂ ਜੀ ਥੈਂਕ ਯੂ ਜੀ